ਉਹ ਜਦੋਂ ਗੁਰਨਾਨਕ ਸਾਹਿਬ ਮਾਰੇ ਗਏ ਕੀਰਤਪੁਰ ਸਾਹਿਬ ਦੀ ਧਰਤੀ ਐਨਾ ਸੋਹਣਾ ਇਲਾਕਾ ਐਨੀ ਸੋਹਣੀ ਜਗ੍ਹਾ ਮਾਰੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ ਬਹਿ ਕੇ ਰੱਬ ਦੀ ਕੀਰਤੀ ਕਰ ਲਈਏ ਸਤਿਗੁਰੂ ਜੀ ਮਹਾਰਾਜ ਇੱਕ ਢਿੱਲੇ ਤੇ ਬਹਿ ਗਏ ਮਾਰੇ ਗੁਰਨਾਨਕ ਸਾਹਿਬ ਢਿੱਲੇ ਤੇ ਬੈਠੇ ਮਾਰੇ ਕੀ ਹੁਕਮ ਹੈ ਭਾਈ ਮਰਦਾਨੇ ਨੂੰ ਆਖਣ ਲੱਗੇ ਕਹਿੰਦੇ ਰਵਾਵ ਛੇ ਬਾਣੀ ਆਈ ਤਾਰ ਛੇ ਭਾਈ ਮਰਦਾਨਾ ਜਦੋਂ ਰਬਾਬ ਛੇੜਦਾ ਤਾਰ ਛੇੜਦਾ ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸ਼ਾਹ ਕੀਦ ਦਾ ਬੜੀ ਵੱਡੀ ਉਮਰ ਸੀ ਬਾਬਾ ਬੁੱਢਣ ਸ਼ਾਹ ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ ਤੋੜਿਆ ਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ ਆ ਕੇ ਕਹਿੰਦਾ ਕਹਿੰਦਾ ਕੌਣ ਹੋ ਵੀ ਤੂੰ ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਕਹਿੰਦਾ ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਆਪ ਧਰਤੀ ਤੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਨੇ ਨੂੰ ਤਾਰਦੇ ਹੋਏ ਤੇਰੇ ਇੱਥੇ ਦਿੱਲੇ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮੈਂ ਮਾਰਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ ਤੁਸੀਂ ਇੱਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਟਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਵਾਵ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਨੇ ਪੁੱਛਿਆ ਹੈ ਤੁਸੀਂ ਮਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗੇ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇਂ ਜਾਓ ਹੀ ਨਾ ਮੁੜ ਕੇ ਉਹ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਕੁਛ ਘੜੀਆਂ ਸੀ ਇੱਥੇ ਬਹਿਣਾ ਹੈ ਆ ਟਿਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਬਹਿਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾ ਉਹ ਰਵਾਬ ਵੀ ਕਿਤੇ ਗਾਂ ਜਾ ਕੇ ਬਿਜਾ ਇੱਥੇ ਨਹੀਂ ਬਿਜਨੇ ਪਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ ਗੁਰਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰਵਾਬ ਜਦੋਂ ਰਬਾਬ ਵਜਾਉਂਦਾ ਬੁੱਢਣシャ ਫਕੀਰ ਫੇਰ ਕਹਿੰਦਾ ਕਿ ਨਾ ਬਾਬਾ ਸਮਝ ਨਹੀਂ ਆਈ ਇੱਥੇ ਨਹੀਂ ਵਜਣੀ ਰਬਾਬ ਗਾਂ ਜਲੇ ਜੋ ਇਥੋਂ ਉਹ ਕਹਿੰਦੇ ਨਾ ਦੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਕਹਿੰਦਾ ਨਾ ਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣシャ ਫਕੀਰ ਕਹਿੰਦਾ ਕਹਿੰਦਾ ਬਾਬਾ ਜੇ ਭਲੀ ਚਾਹੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਭੜਾ ਚਾਉਨੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਇਹ ਕਹਿੰਦਾ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦੇ ਵੀ ਸ਼ੇਰ ਆਏਗਾ ਖਾਏਗਾ ਸ਼ੇਰ ਦਾ ਡਰਪਾ ਦਿੰਦਾ ਮਾਰੇ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਇੱਥੇ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਮਹਾਰਾਜ ਰਬਾਬ ਹੀ ਵਜਾਉਣੀ ਏ ਕਿਤੇ ਅੱਗੇ ਜਾ ਕੇ ਵਜਾ ਲਾਂਗੇ ਬਗਾਨੇ ਦੇਸ਼ ਚ ਤੁਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆ ਫਿਕਰ ਨਾ ਸਾਧ ਸੰਗਤ ਜੀ ਭਾਈ ਮਰਦਾਨਾ ਰਬਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ ਇਹ ਕਹਿੰਦਾ ਵੀ ਸ਼ੇਰ ਆਏਗਾ ਖਾਜੇਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਿਨੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਉਹ ਤੀ ਦੁਰੀਆ ਫਿਰਦਾ ਹੈ ਇਸ ਫਕੀਰ ਨੇ ਐਦੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾਮ ਫੇਰ ਆਖੋ ਸਤਨਾਮ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਲ ਪੜਿਓ ਪ੍ਰੇਮ ਨਾਲ ਸਾਰੇ ਮਹਾਰਾਜ ਸੱਚੀ ਗੱਲ ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸਾਹਿਬ ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਚਾਰੇ ਉਹ ਤੇਰੇ ਬੁੱਢਣ ਸਾਹਿਬਾ ਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਅੱਗੇ ਚਲਿਆ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਖਾ ਨਾ ਜਾਏ ਕਹਿੰਦੇ ਕੁਛ ਨਹੀਂ ਹੁੰਦਾ ਰਬਾਬ ਵਜਾ ਭਾਈ ਮਰਦਾਨਾ ਰਬਾਬ ਵਜਾਉਂਦਾ ਜਦ ਰਬਾਬ ਵਜਾਉਂਦਾ ਤੇ ਬਿਰਤੀ ਲੱਗੀ ਮਹਾਰਾਜ ਦੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਹੈ ਬੱਕਰੀਆਂ ਤੁਰੀਆਂ ਹੁੰਦੀਆਂ ਰਬਾਬ ਵਜਾਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕਦਮ ਨਿਗਾ ਗਈ ਭਾਈ ਮਰਦਾਨੇ ਰੀ ਕਹਿੰਦਾ ਮਹਾਰਾਜ ਵਡਣ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ ਮਹਾਰਾਜ ਅਜੇ ਵੀ ਵੇਲਾ ਹੈ ਵੇਲੇ ਦੀ ਸੰਭਾਲ ਕਰੋ ਕੋਈ ਗੱਲ ਨਹੀਂ ਬੱਕਰੀਆਂ ਲੰਗੀਆਂ ਸ਼ੇਰ ਆ ਗਿਆ ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ ਆਪਾਂ ਤਾਂ ਨਹੀਂ ਬਚਦੇ ਕੀ ਹੋਇਆ ਓ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਅਲ ਰਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਚਪਟਣਾ ਮਾਰ ਦੇ ਜਦੋਂ ਐ ਤੁਰਿਆ ਆਉਂਦਾ ਨਾ ਵੁੱਟਣਾ ਸ਼ਾ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦੇਣਾ ਵੇਖ ਲਓ ਮਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਥ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਪਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰਹਿਣ ਦੰਨੇ ਆ ਰਿਹਾ ਬਾਬ ਜੀ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਸੀ ਬਣਦਾ ਕੀ ਮਹਾਰਾਜ ਡਰ ਲੱਗਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨਿਆਂ ਰੰਗ ਕਰਸਾਰ ਦੇ ਦੇਖ ਮਰਦਾਨਿਆਂ ਰੰਗ ਕਰਸਾਰ ਦੇ ਦੇਖ ਮਰਦਾਨਿਆਂ ਰੰਗ ਕਰਸਾਰ ਦੇ ਦੇਖ ਮਰਦਾਨਿਆਂ ਸ਼ਾ ਫਕੀਰ ਵੇਖਦਾ ਹੁਣ ਵੀ ਬੜਕ ਮਾਰੀ ਹੁਣ ਵੀ ਝਪਟ ਮਾਰੀ ਝਪਟਾਂ ਕੀ ਮਾਰਨੀਆਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਤਸੰਗਤ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਤੇ ਸਿਰ ਰੱਖਤਾ ਮੱਥਾ ਟੇਕ ਕੇ ਆਏ ਬਹਿ ਗਿਆ ਕੇ ਉੱਡਣ ਸ਼ਾ ਫਕੀਰ ਹੈਰਾਨ ਕੇ ਆ ਬੁੱਢਣ ਸਾਹਿਬ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਿੱਝਦਾ ਕਰਦਾ ਹੈ ਫੇਰ ਆਇਆ ਸੀ ਬਾਬਾ ਬੁੱਢਣ ਸਾਹਿਬ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸਾਹਿਬ ਆਇਆ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ ਕਿ ਨਾ ਸੱਚੇ ਪਾਦਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਕਿ ਨਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰ ਦਿਓ ਤੁਹਾਡੇ ਸ਼ਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕੋ ਪਰ ਨਾਨਕ ਸਾਹਿਬ ਮਹਾਰਾਜ ਫੇਰ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹਿਬ ਫਕੀਰਾ ਜੇ ਦੁੱਧ ਹੁੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ ਅਸੀਂ ਛਕਣ ਲੱਗਿਆਂ ਦੇਰ ਲਾ ਹੁਣ ਨਹੀਂ ਛਕ देर ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ ਦੇਰ ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ ਆਖੋ ਸਤਨਾਮ ਆਹੇ ਗੁਰੂ ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ ਕਿ ਇਹਨਾਂ ਮਹਾਰਾਜ ਇਹ ਕਿਹੜਾ ਜਾਮਾ ਹੈ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਬੁੱਢਣ ਸਾਹਿਬ ਫਕੀਰ ਕਹਿੰਦਾ ਇਹਨਾਂ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬੰਦ ਹੋ ਜਾਏਗੀ ਬੰਦੇ ਦਾ ਦੇ ਇੱਕ ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਸਾਨੂੰ ਕਹਿੰਦੇ ਛਕਾਉਣਾ ਇੱਛਾ ਹੈ ਮਨ ਦੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾਹ ਫਕੀਰ ਆ ਲੈ ਚੇਤੇ ਰੱਖੀ ਤੇਰੇ ਨਾਲ ਵਚਨ ਕੀਤਾ ਨਾ ਛੇਵੇਂ ਜਾਮੇ ਚ ਦੁੱਧ ਛਕਣ ਦਾ ਛੇਵੇਂ ਜਾਮੇ ਚ ਜਿੱਨਾ ਚਰ ਆ ਕੇ ਮੈਂ ਤੇਰਾ ਦੁੱਧ ਪੀ ਛਕ ਲੈਂਦਾ ਉਹਨਾਂ ਚਰ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਇਹ ਵਚਨ ਸੀ ਗੁਰੂ ਨਾਨਕ ਦਾ ਤੂੰ ਕਹਿੰਦਾ ਮੌਤ ਮੌਤ ਤੇਰੇ ਨੇੜੇ ਉਹ ਨਹੀਂ ਲੰਘ ਸਕਦੀ ਔਣੀ ਦਾ ਦੁੱਧ ਮਾਰੇ ਮੈਂ ਮਰਦਾ ਨਹੀਂ ਕਹਿੰਦੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚਾਉਂਦੇ ਨੇ ਨਾ ਐ ਮਹਾਰਾਜ ਮੇਰਾ ਕਹਿੰਦੇ ਮਾਰੇ ਮਰਦਾ ਤਾਂ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹੂੰ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀ ਆਉਣਾ ਉਹ ਮਹਾਰਾਜ ਆਏ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਵੀ ਯਾਦ ਰੱਖੀਂ ਕਹਿੰਦੇ ਬੁੱਢਣ ਸਾਹਿਬ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦੱਬ ਦੇ ਜਿਵੇਂ ਦੱਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਇਹ ਗੁਰੂ ਨਾਨਕ ਸਾਹਿਬ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਦੇ ਨਾ ਹੱਥ ਜੋੜ ਕੇ ਖੜ ਗਿਆ ਸਤ ਗੁਰ ਗੁਰ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜੰਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜੰਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ خالد جو گلا خالد کي پيارا رخت جو ਜਾਮਾ ਸਤਗੁਰੂ ਜੋਤੀ ਜੋਤ ਸਮਾ ਗਏ ਦੂਜੇ ਪਾਸ਼ਾ ਦਾ ਸਮਾ ਆਇਆ ਤੀਜੇ ਪਾਸ਼ਾ ਦਾ ਸਮਾ ਆਇਆ ਛੇਵੇਂ ਪਾਸ਼ਾ ਦੀ ਵਾਰੀ ਜਦੋਂ ਆਈ ਕੱਲਾ ਬਚਨ ਨਹੀਂ ਕੀਤਾ ਦੁੱਧ ਕਢਾ ਕੇ ਛਕਿਆ ਮਹਾਰਾਜ ਨੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਉਹ ਫਕੀਰਾ ਇਨੇ ਜਾਮੇ ਹੋ ਗਏ ਡਿੱਗਦੇ ਨੂੰ ਲਿਆ ਦੁੱਧ ਛਕੀਏ ਛਕਿਆ ਮਹਾਰਾਜ ਨੇ ਦੁੱਧ ਤੇ ਸਾਥ ਸੰਗਤ ਜੀ ਮੰਗ ਗਈ ਮੰਗਦਾ ਹੈ ਬਾਬੇ ਬੁੱਢਾ ਨਾਨਕ ਨੂੰ ਪੁੱਛਦੇ ਨੇ ਤੈਨੂੰ ਦੁਨੀਆ ਦਾ ਰਾਜਾ ਬਣਾ ਦੇ ਇਨਾ ਲੰਮਾ ਸਮਾਂ ਡੀ ਤੈਨੂੰ ਦੁਨੀਆ ਦਾ ਰਾਜ ਤਖਤ ਕੋਲ ਕੀ ਕਹੀਦਾ ਹੈ ਕੱਢ ਮੂੰਹ ਤੋਂ ਆਵਾ ਬੁੱਢਣ ਸ਼ਾਹ ਉਹ ਕਹਿੰਦਾ ਉਥੇ ਵੀ ਤੂੰ ਹੀ ਹੈ ਇੱਥੇ ਵੀ ਤੂੰ ਹੀ ਹੈ ਉਹ ਮਹਾਰਾਜ ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ